ਅੱਜ ਦੀ ਮੀਟਿੰਗ ਬਹੁਤ ਵਧੀਆ ਰਹੀ ਹੈ ਜੀ। ਮੈਂ ਨਰਿੰਦਰ ਸਿੰਘ ਬਿੱਲੂ। ਅੱਜ ਦੀ ਮੀਟਿੰਗ ਸਾਡੇ ਛੋਟੇ ਜਿਹੇ ਸੱਦੇ ਦੇ ਨਾਲ ਹੀ ਸਾਡਾ ਜਿੰਨਾ ਏਰੀਆ ਵੱਧ ਤੋਂ ਵੱਧ ਅਕਾਲੀ ਦਲ ਦਾ ਇੰਨਾ ਕੁ ਚਾਅ ਆ, ਲੋੜ ਤੋਂ ਵੱਧ ਬੰਦੇ ਇਕੱਠੇ ਹੋਏ ਆ ਔਰ ਅਸੀਂ ਸਾਰੇ ਲੋਕਾਂ ਦੇ ਵਿੱਚ ਵਿਸ਼ਵਾਸ ਦੇਖਿਆ ਕਿ ਆਉਣ ਵਾਲੀ ਸਰਕਾਰ ਜਿਹੜੀ ਉਹ ਸ਼੍ਰੋਮਣੀ ਅਕਾਲੀ ਦਲ ਦੀ ਬਣੂ।
अरे कोई नहीं, इनको ले जाने दो, पांच कॉपी भर के दे।
ਲੋਕਾਂ ਨੂੰ ਅੱਜ ਚਾਅ ਚੜ੍ਹਿਆ ਹੋਇਆ ਜੀ ਵੀ ਜਲਦੀ ਤੋਂ ਜਲਦੀ ਇਲੈਕਸ਼ਨ ਆਵੇ ਤਾਂ ਅਸੀਂ ਗਿਆਸਪੁਰਾ ਪਰਿਵਾਰ ਦੇ ਕਿਸੇ ਬੰਦੇ ਨੂੰ ਅੱਗੇ ਲੈ ਕੇ ਜਾਈਏ। ਅੱਜ ਤਾਂ ਲੋਕਾਂ ਦੇ ਆ ਮੁਹਾਰੇ ਬੋਲਦੇ ਆ।
ਪਰਮਜੀਤ ਕੌਰ ਪੰਮੀ, ਪਰਮਜੀਤ ਕੌਰ ਪੰਮੀ, ਪਰਮਜੀਤ ਕੌਰ ਪੰਮੀ ਹੈ ਜੀ। ਬਹੁਤ ਸੋਹਣੀ ਮੀਟਿੰਗ ਰਹੀ ਆ। ਅਸੀਂ ਇਹ ਕਹਿੰਦੇ ਆ ਵੀ ਅਕਾਲੀ ਦਲ ਨੂੰ ਸਾਰੇ ਵੱਧ ਚੜ੍ਹ ਕੇ ਆਪਾਂ ਇਹਨਾਂ ਦਾ ਸਭ ਤੋਂ ਜ਼ਿਆਦਾ ਹੀ ਆਪਾਂ ਇਹਨਾਂ ਨਾਲ ਤੁਰੀਏ, ਜਿੰਨੇ ਵੀ ਸਾਡੇ ਭੈਣ ਭਰਾ ਵਾ। ਔਰ ਜਸਪਾਲ ਸਿੰਘ ਗਿਆਸਪੁਰੀਆ ਦੀ ਮੀਟਿੰਗ ਸਭ ਤੋਂ ਵਧੀਆ ਔਰ ਸਭ ਤੋਂ ਹੀ ਬੈਸਟ ਹੁੰਦੀ ਹੈ ਇੱਥੇ।
ਕਿੱਦਾਂ ਖੁਸ਼ੀ ਹੈ, ਅਕਾਲੀ ਦਲ ਨਿਕਲਿਆ ਬਾਹਰ, ਦੇਖੋ ਕਿੱਦਾਂ।
ਸਾਨੂੰ ਤਾਂ ਜੀ 20 ਸਾਲ ਤੋਂ ਅਸੀਂ ਅਕਾਲੀ ਦਲ ਨਾਲ ਜੁੜੇ ਆ ਔਰ ਸਾਨੂੰ ਅੱਜ ਵੀ ਅਕਾਲੀ ਦਲ ਨਾਲ ਜੁੜਨ ਦਾ, ਜੋ ਵੀ ਅਕਾਲੀ ਦਲ ਪਹਿਲਾਂ ਸਾਡੇ ਵਾਸਤੇ ਕੀਤਾ ਹੈ, ਅੱਜ ਕੱਲ੍ਹ ਦੀ ਜਿੰਨੀਆਂ ਵੀ ਪਾਰਟੀਆਂ ਆਈਆਂ ਨੇ, ਉਹਨਾਂ ਨੇ ਸਾਡੇ ਵਾਸਤੇ ਕੁਛ ਨਹੀਂ ਕੀਤਾ।
ਅੱਜ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਜਿਹੜੀ ਹੈ, ਸਰਦਾਰ ਜਸਪਾਲ ਸਿੰਘ ਗਿਆਸਪੁਰਾ ਸਾਹਿਬ ਦੀ ਅਗਵਾਈ ਹੇਠ ਸ਼ੁਰੂ ਕੀਤੀ ਹੈ ਔਰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਪੰਜਾਬ ਦੇ ਵਿੱਚ। 25 ਲੱਖ ਦਾ ਟੀਚਾ ਸੀਗਾ, ਜਿਹੜੀ ਭਰਤੀ 35 ਲੱਖ ਤੇ ਪਹੁੰਚ ਗਈ ਆ ਔਰ ਬਹੁਤ ਵੱਡੀ ਗਿਣਤੀ ਵਿੱਚ ਡਿਮਾਂਡ ਹੈ ਭਰਤੀ ਦੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਮਜ਼ਬੂਤ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਣੇਗਾ। ਸਰਦਾਰ ਸੁਖਬੀਰ ਸਿੰਘ ਬਾਦਲ ਪਾਰਟੀ ਦੇ ਪ੍ਰਧਾਨ ਜਿਹੜੇ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹਰ ਹਲਕੇ 'ਚ, ਹਰ ਵਾਰਡ 'ਚ ਇਹ ਭਰਤੀ ਮੁਹਿੰਮ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ।